ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸ਼ਰੇਆਮ ਨਸ਼ਾ ਕਰਦੇ ਵੇਖੇ ਗਏ ਈ ਰਿਕਸ਼ਾ ਵਾਲੇ ਵਿਅਕਤੀ। ਇੱਥੇ ਦੱਸਣਯੋਗ ਹੈ ਕਿ ਜਹਾਜ਼ ਚੌਂਕ ਦੇ ਲਾਗੇ ਈ ਰਿਕਸ਼ਾ ਵਾਲੇ ਇੱਕ ਦੂਜੇ ਦੇ ਲਾ ਰਹੇ ਸਨ ਇੰਜੈਕਸ਼ਨ। ਕਿਸੇ ਰਾਹਗੀਰੀ ਨੇ ਇਹਨਾਂ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਇੱਥੇ ਦੱਸਣਯੋਗ ਹੈ ਕਿ ਇਹ ਉਹ ਇਲਾਕਾ ਹੈ ਜਿੱਥੇ ਬਹੁਤ ਹੀ ਰਸ਼ ਹੁੰਦਾ ਹੈ, ਪਰ ਇਹਨਾਂ ਨੇ ਬੇਖੌਫ ਹੋ ਕੇ ਲਗਭਗ 1 ਤੋਂ 2 ਮਿੰਟ ਲਗਾਤਾਰ ਇੱਕ ਦੂਜੇ ਦੇ ਇੰਜੈਕਸ਼ਨ ਲਾਉਂਦੇ ਰਹੇ, ਪਰ ਇਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਸੀ। ਕੰਧ ਤੋਂ ਪਰਲੇ ਬੰਨੇ ਹੀ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਕੁਆਟਰ ਹਨ, ਇਹਨਾਂ ਨੂੰ ਉਹਨਾਂ ਦਾ ਵੀ ਕੋਈ ਖੌਫ ਨਹੀਂ। ਇੱਥੇ ਦੱਸਣਯੋਗ ਹੈ ਕਿ ਆਮ ਤੌਰ ਤੇ ਈ ਰਿਕਸ਼ਾ ਗੁਰਦਾਸਪੁਰ ਦੇ ਵਿੱਚ ਬਹੁਤ ਸਾਰੇ ਹੋ ਚੁੱਕੇ ਹਨ ਤੇ ਪੁਲਿਸ ਨੂੰ ਵੀ ਲੋਕ ਬਾਰ-ਬਾਰ ਕਹਿ ਰਹੇ ਸਨ ਕਿ ਇਹ ਈ ਰਿਕਸ਼ਾ ਵਾਲੇ ਲੋਕ, ਕੁਝ ਲੋਕ ਨਸ਼ਾ ਕਰਦੇ ਹਨ, ਪਰ ਉਹਨਾਂ ਨੇ ਵੀ ਇਹਨਾਂ ਤੇ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕੀਤੀ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿ ਇਹਨਾਂ ਵਿਅਕਤੀਆਂ ਤੇ ਕੀ ਭਰੋਸਾ ਕੀਤਾ ਜਾ ਸਕਦਾ ਹੈ। ਰਾਤ ਨੂੰ ਜੇ ਕੋਈ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣਗੇ ਤੇ ਕੌਣ ਜ਼ਿੰਮੇਵਾਰ ਹੋਏਗਾ? ਦੇਖਣਾ ਹੋਏਗਾ ਕਿ ਪੁਲਿਸ ਇਹਨਾਂ ਤੇ ਕੀ